ਟਰਾਲੀ ਖੁੱਬ ਗਈ। ਅਚਾਰ ਪਾਉਂਦੇ ਨੇ ਵੀਰ ਹੋਣੀ ਆਪਣੇ ਯਾਰ ਮਿੱਤਰ, ਤੇ ਸਾਰੇ ਵੀਰ ਭਰਾ ਇਕੱਠੇ ਹੋਏ ਹੋਏ ਅੱਜ ਅਚਾਰ ਪਾਉਣ। ਤਾਂ ਤੋਰ ਮਾੜਾ ਗਾਹਾਂ ਨੂੰ ਹੋਰ।
ਲਾ ਵੀਰੇ, ਹੋ ਗਈ ਖਾਲੀ।
ਚੱਕ, ਵਗ ਜਾ, ਲੈ ਜਾ ਮਸ਼ੀਨ ਕੋਲੇ ਦੁਬਾਰਾ ਫੇਰ ਇਹਨਾਂ ਨੂੰ। ਡਾਕਟਰ ਸਾਹਿਬ ਖੁੱਭ ਗਏ ਸੀ, ਡਾਕਟਰ ਸਾਹਿਬ ਖੁੱਭ ਗਏ ਸੀ, ਡਾਕਟਰ ਸਾਹਿਬ ਖੁੱਭ ਗਏ ਸੀ।
ਖੇਡੋ ਖੇਡੋ, ਚੌੜ ਕਰੋ।
ਲਓ ਜੀ, ਮਹਿੰਦਰਾ 755 ਦੇ ਉੱਤੇ ਲੱਗੀ ਹੋਈ ਆ। ਇਹ ਤਕਰੀਬਨ 11, 11.5 ਲੱਖ ਦੀ ਮਸ਼ੀਨ ਆਉਂਦੀ ਆ, 11.5 ਲੱਖ ਦੀ। ਹੁਣ ਤਾਂ ਰੇਟ ਪੂਰਾ ਹੋਰ ਵੀ ਵਧਿਆ ਹੋਊਗਾ, ਕਿਉਂਕਿ ਪਹਿਲਾਂ 23 ਦੇ ਵਿੱਚ ਲਈ ਹੋਈ ਆ ਵੀਰ ਉਹਨਾਂ ਨੇ। ਟਰੈਕਟਰ ਹੈਗਾ 755, ਜਿਹੜਾ ਆਉਂਦਾ ਜੀ 64 ਇੰਚ, 74 HP ਚ ਇਹ। 18 ਦੇ ਟਾਇਰਾਂ ਦੇ ਵਿੱਚ, ਲੋ ਹਾਈ ਮੀਡੀਅਮ ਚੇਂਜਰ ਦੇ ਵਿੱਚ। ਇਹਨਾਂ ਦਾ ਭੁਲੇਖਾ ਜਿਹਾ ਪੈਂਦਾ ਵੀ ਪੁੱਠਾ ਚਲਾਈ ਜਾਂਦਾ ਹਨਾ, ਕਿਉਂਕਿ ਇਹ ਮਸ਼ੀਨ ਵਾਸਤੇ ਟ੍ਰੇਨ ਦੂਜੇ ਲੋਟ ਚਾਹੀਦਾ ਵਾ। ਹਾਂ, ਇਹਦੀ ਤੇਰੀ ਫੋਟੋ ਵਿੱਚ ਲੈ ਲਈ, ਤੇਰੀ ਫੋਟੋ ਆਹ ਤੇ ਤੇਰੀ ਫੋਟੋ।
ਬਾਲੀ ਹਾਂ ਦੂਜੀਆਂ ਬੱਟਾਂ ਛੋਟੀਆਂ ਲਾਉਣੀ ਕਰਕੇ ਦੂਏ ਤੀਏ ਦਿਨ ਵਿੱਚ।
ਹੈ ਗਿਆਨੀ?
ਛੋਟੀਆਂ ਪਾ ਦੇ ਵਿੱਚ ਯਾਰ ਇਹਨੂੰ।
ਇੱਕ ਉਹ ਬੈਠਾ ਬਾਈ ਕੈਮਰਾਮੈਨ ਉਹ ਦੇ। ਬਾਕੀ ਆ ਦੱਸਿਓ ਵੀ ਇੱਕ ਤਾਂ ਆਪਾਂ ਜਿਵੇਂ ਨੂਣ ਪਾ ਦਿੰਦੇ ਆ ਹਨਾ, ਨੂਣ ਵੀ ਪਾ ਦਿੰਦੇ ਆਪਾਂ, ਤੇ ਕਈ ਵੀਰ ਭਰਾ ਉੱਲੀ ਵਾਲੀ ਦਵਾਈ ਦੀ ਸਪਰੇਅ ਵੀ ਕਰ ਦਿੰਦੇ ਆ। ਬਈ ਉਹ ਸਹੀ ਆ ਜਾਂ ਵੀ ਕਿਵੇਂ ਆ, ਵੀ ਉੱਲੀ ਵਾਲੀ ਸਪਰੇਅ ਕਰਨੀ ਚਾਹੀਦੀ ਆ ਤੇ ਜਾਂ ਵੀ ਨੂਣ ਪਾਉਣਾ ਚਾਹੀਦਾ ਇਹਦੇ ਉੱਤੇ, ਮੱਕੀ ਵਾਲੇ ਦੇ ਉੱਤੇ? ਇਹ ਜ਼ਰੂਰ ਦੱਸਿਓ ਵੀਰ ਭਰਾ ਸਾਰੇ, ਆਪੋ ਆਪਣੀ ਰਾਏ ਵਿਚਾਰ ਜ਼ਰੂਰ ਦਿਓ। ਤੇ ਅਚਾਰ ਜਿਹੜਾ ਖਰਾਬ ਹੋ ਜਾਂਦਾ ਉਹਦਾ ਕੀ ਕਾਰਨ ਹੋ ਸਕਦਾ ਸਹੀ, ਆਪਦੀ ਰਾਏ ਇਹ ਜ਼ਰੂਰ ਮੇਰੇ ਵੀਰ ਭਰਾ ਜ਼ਰੂਰ ਦੇ ਦਿਓ।
ਆ ਖਾਜੇ ਦਾ ਹੈ ਨਹੀਂ ਯਾਰ।
ਵਧੀਆ, ਜਦੋਂ ਮਰਜ਼ੀ ਚੱਕ ਕੇ ਭਲਾ ਭੈਣ।
ਜਿੰਨੇ
ਇਹਦਾ ਵੀ ਹੈਗਾ ਵੀ ਗੁੱਲਾ ਗਿੱਲੇ ਸੁੱਕੇ ਬਾਹਣ ਦੇ ਫਾਇਦਾ ਤਾਂ ਪੂਰਾ ਹੀ ਆ ਇਹਨਾਂ ਦਾ ਟੋਕਰੀ ਦਾ।
ਅੱਗੇ ਭਈਏ ਇੰਨੇ ਫਿਰਦੇ, ਉਹਨਾਂ ਨੂੰ ਹੱਥ ਲਾ
ਉਹ ਭਈਏ ਲੱਭੇ ਹੀ ਨਹੀਂ, ਪਤਾ ਹੀ ਨਹੀਂ।
ਅੱਗੇ ਘਰੇ।
ਬਾਕੀ ਡਿਸਟ੍ਰੀਬਿਊਟਰ ਵਗੈਰਾ ਲੱਗੇ ਹੋਏ ਆ। ਜਿਹੜਾ ਮੂਹਰਲਾ ਔਗਰ ਆ ਜਿਹੜਾ, ਉਹ ਚਾਹੇ ਗਾਂਹ ਕਰ ਲਓ, ਚਾਹੇ ਪਛਾਂ ਕਰ ਲਓ, ਚਾਹੇ ਟਰਾਲੀ ਸਾਡੇ ਵਿਚਾਲੇ ਕਰ ਲਓ, ਜੋ ਟਰੈਕਟਰ ਦਾ ਮੰਨ ਕੇ ਜੋ ਤੋਰਾ ਅੱਗੇ ਪਿੱਛੇ ਵੀ ਹੁੰਦਾ, ਉਹ ਬੰਦਾ ਡਿਸਟ੍ਰੀਬਿਊਟਰ ਤੋਂ ਘੁਮਾ ਦਿੰਦਾ। ਆਹ ਡਿਸਟ੍ਰੀਬਿਊਟਰ ਲੱਗੇ ਹੋਏ ਆ। ਬਾਕੀ ਸੁੱਕੇ ਗਿੱਲੇ ਦੇ ਵਿੱਚ ਜਾਣੀ ਕਿ ਟੋਕਰੀ ਉੱਤੇ ਲੱਗੀ ਹੋਈ ਆ। ਟਰੈਕਟਰ 4x4 ਆ, ਵੱਡਾ ਟਰੈਕਟਰ ਹੈ। ਇਹ ਤਕਰੀਬਨ ਮੰਨ ਕੇ ਚੱਲੋ ਵੀ ਸਾਰਾ ਕੰਮ ਜੇ ਚਲਾਉਣਾ ਵਾ ਨਾ ਬੰਦੇ ਨਵੇਂ ਨੇ ਵੀ, ਤਾਂ ਮੰਨ ਕੇ ਚੱਲੋ ਵੀ 15 ਲੱਖ ਦੇ ਆਸ-ਪਾਸ ਟਰੈਕਟਰ। ਜੇ ਆਪਾਂ ਕੈਸ਼ ਲੈਂਦੇ ਹਾਂ, ਥੋੜਾ ਘਣਾ ਬਈ ਇੱਧਰ ਉੱਧਰ ਹੋ ਸਕਦਾ। ਜੇ ਆਪਾਂ ਮੰਨ ਕੇ ਚੱਲੋ ਵੀ ਲਿਮਟ ਵਗੈਰਾ ਜਾਂ ਮਤਲਬ ਸੌਰੀ, ਜਿਵੇਂ ਮੰਨ ਲਓ ਆਪਾਂ ਲੋਨ ਵਗੈਰਾ ਲੈਣਾ ਤਾਂ ਫੇਰ ਹੋ ਸਕਦਾ 15 ਨੂੰ ਚਲਿਆ ਜਾਵੇ। ਬਾਕੀ 11.5 12 ਲੱਖ ਦੀ ਮਸ਼ੀਨ ਹੈ, ਠੀਕ ਹੈ। ਉਹ 27 ਤੋਂ ਮੰਨ ਕੇ ਚੱਲੋ ਵੀ 30 ਲੱਖ ਰੁਪਈਆ ਜਾਣੀ ਕਿ ਖਰਚਾ ਹਨਾ ਲੱਗ ਗਿਆ। ਟੋਕਰੀ ਦਾ ਜਿਹੜਾ ਮੁੱਲ ਆ ਉਹ ਵੀ ਵੱਖਰਾ ਹੁੰਦਾ ਵੀਰੇ। ਮਸ਼ੀਨ ਜਾਣੀ ਕਿ 11.5 12 ਲੱਖ ਦੀ ਮਸ਼ੀਨ ਹੋ ਜਾਂਦੀ ਆ। ਬਾਕੀ ਟੋਕਰੀ ਆ ਲੱਖ ਸਵਾ ਲੱਖ ਦੀ ਟੋਕਰੀ ਕਹਿੰਦੇ ਲੱਗਦੀ ਆ, ਕਿਉਂਕਿ ਟੋਕਰੀ ਮਹਿੰਗੀ ਲੱਗਦੀ ਆ, ਸੌਰੀ ਟੋਕਰੀ ਜ਼ਿਆਦਾ ਮਹਿੰਗੀ ਆ ਇਹਦੇ ਵਿੱਚ ਵੀ, ਕਿਉਂਕਿ ਜੈਕ ਵਗੈਰਾ ਲੱਗਦੇ ਆ। ਬਾਕੀ ਤੁਸੀਂ ਜ਼ਰੂਰ ਦੱਸਿਓ, ਜਿਹੜੇ ਵੀਰ ਭਰਾ ਨੇ ਕਿਸੇ ਨੇ ਐਡ ਵਗੈਰਾ ਕਰਾਉਣੀ ਆ ਤਾਂ ਤੁਸੀਂ ਵੀਰੇ 9848 70041 ਦੇ ਉੱਤੇ ਵੀਰੇ ਕਾਲ ਕਰ ਸਕਦੇ ਆ ਜੀ ਤੁਸੀਂ। ਬਾਕੀ ਮੀਂਹ ਵਗੈਰਾ ਦਾ ਤੁਸੀਂ ਜ਼ਰੂਰ ਦੱਸ ਦਿਓ ਕਿ ਕਿਵੇਂ ਆ ਮੌਸਮ। ਇਹ ਅੰਮ੍ਰਿਤਸਰ ਸਾਹਿਬ ਵਾਲੇ ਏਰੀਏ ਦੇ ਵਿੱਚ ਤਾਂ ਜਿਵੇਂ ਤਰਨਤਾਰਨ ਸਾਹਿਬ, ਭਿੱਖੀ ਪਿੰਡ, ਪੱਟੀ ਵਾਲੇ ਏਰੀਏ ਦੇ ਵਿੱਚ ਤਾਂ ਮੀਂਹ ਜਾਂ ਬਾਈ ਕਾਫੀ ਪੈ ਪੂ ਜਾਂਦਾ, ਤੇ ਜਗਰਾਵਾਂ ਵਾਲੇ ਏਰੀਏ ਦੇ ਵਿੱਚ ਹਲੇ ਮੀਂਹ ਸਾਡੇ ਵਾਲੇ ਪਾਸੇ ਤਾਂ ਨਹੀਂ ਪਿਆ ਗਾ। ਮਾੜੀ ਮੋਟੀ ਭੂਰ ਜੀ ਪੈਂਦੀ ਆ ਵੀ 2-3 ਦਿਨਾਂ ਬਾਅਦ ਨਾ ਮਾਤਰ ਜਿਹਾ ਮਾੜਾ ਜਿਹਾ ਜਾਣੀ ਕਿ ਵਿਹੜਾ ਗਿੱਲਾ ਜਿਹਾ ਕਰਕੇ ਵਾਲਾ ਮੁੜ ਜਾਂਦਾ 2 ਕੁ ਮਿੰਟ ਪਾ ਕੇ। ਤੇ ਸ਼੍ਰੀ ਅੰਮ੍ਰਿਤਸਰ ਸਾਹਿਬ ਵਾਲੇ ਪਾਸੇ ਨੂੰ, ਤਰਨਤਾਰਨ ਸਾਹਿਬ ਵਾਲੇ ਏਰੀਏ ਪਾਸੇ ਨੂੰ ਇੱਧਰ ਨੂੰ ਜ਼ਿਆਦਾ ਪੈ ਜਾਂਦਾ ਵਾ। ਜੇ ਕਹਿੰਦੇ ਦੋ ਦੋ ਦਿਨ ਕਹਿੰਦੇ ਮੱਕੀ ਵਾਲੀ ਮਸ਼ੀਨ ਨਹੀਂ ਚੱਲਦੀ। ਇੱਧਰ ਨਕੋਦਰ ਏਰੀਏ ਦੇ ਵਿੱਚ ਵੀ ਥੋੜਾ ਜਿਹਾ ਹੈਗਾ ਵਾ, ਮਾੜਾ ਮੋਟਾ ਜਿਹਾ ਪੈ ਗਿਆ ਕਹਿੰਦੇ ਜਲੰਧਰ ਏਰੀਆ ਵਾਲੇ ਪਾਸੇ ਨੂੰ ਥੋੜਾ ਘਣਾ ਜਿਹਾ। ਬਾਕੀ ਆਇਆ ਵੀ ਜਿਵੇਂ ਅੱਗੇ ਸਿੰਗਲ ਵੱਟਾਂ ਵਾਲੀ ਆਉਂਦੀ ਸੀ ਹਨਾ, ਉਹਨੂੰ ਥੋੜਾ ਟਾਈਮ ਜ਼ਿਆਦਾ ਲੱਗ ਜਾਂਦਾ ਵਾ। ਹੁਣ ਜਾਣੀ ਕਿ ਇਹ 4 4 5 5 ਵੱਟਾਂ ਇਕੱਠੀਆਂ ਲੈ ਜਾਂਦੀ ਆ। ਜਿਵੇਂ ਹੁਣ ਵੱਡੀਆਂ ਮਸ਼ੀਨਾਂ ਵੀ ਆਉਂਦੀਆਂ ਚੰਨੀ ਵਰਗੀਆਂ, ਫੋਰ ਆਉਂਦੇ ਆ, ਉਹ ਜਾਣੀ ਕਿ ਫਿਰ 6-6 ਫਾਲੀਆਂ ਵੀ ਲੈ ਜਾਂਦੀਆਂ ਨੇ ਬਾਈ, 8 ਵੀ ਲੈ ਜਾਂਦੀਆਂ। ਇਹ ਵੀ ਇਹਨਾਂ ਦੇ ਵਿੱਚੋਂ ਵੀ ਹੈਗੀਆਂ ਨੇ। ਉਹਨਾਂ ਦੇ ਘੇਰੇ ਥੋੜੇ ਜਿਹੜੇ ਰੌ ਬਣਾਏ ਹੋਏ ਥੋੜੇ ਵੱਡੇ ਬਣਾਏ ਹੋਏ ਆ, ਉਹ ਵੀ ਇਹਨਾਂ ਦੋ ਤਿੰਨਾਂ ਦੇ ਮਾਡਲਾਂ ਦੇ ਵਿੱਚ ਆਉਣ ਲੱਗ ਗਈਆਂ। ਰੇਟ ਉਹਨਾਂ ਦੇ ਵੱਧ ਘੱਟ ਜਾਂਦੇ ਆ।
ਬਾਕੀ ਜੇ ਤੁਸੀਂ ਵੀਰ ਭਰਾ ਨੇ ਅਚਾਰ ਪਾਉਣਾ, ਕਿਸੇ ਨੇ ਮੱਕੀ ਦੀ ਕਟਾਈ ਕਰਾਉਣੀ ਆ, ਅਚਾਰ ਪਾਉਣਾ ਜਾਣੀ ਕਿ ਮੱਕੀ ਦਾ, ਤਾਂ ਤੁਸੀਂ ਵੀਰਾਂ ਨਾਲ ਕੰਟੈਕਟ ਕਰ ਸਕਦੇ ਆ। ਇਹ ਸ਼ੇਰਪੁਰੇ ਪਿੰਡ ਦੇ ਆ ਜੀ, ਇਹ ਸ਼ੇਰਪੁਰੇ ਪਿੰਡ ਦੇ ਵੀਰ, ਜਿਹੜਾ ਜਗਰਾਵਾਂ ਕੋਲੇ ਆ ਜਿਹੜਾ ਜੀ। ਤਾਂ ਮੋਬਾਈਲ ਨੰਬਰ ਦੱਸ ਦਿਆ ਉਹਦਾ।
ਸਮਝ ਨਹੀਂ ਲੱਗੀ। 89733 15067।
ਦੁਬਾਰਾ ਫੇਰ ਬੋਲਦੇ।
89733 15067।
ਇਹ ਵੀਰ ਉਹਨਾਂ ਦੇ ਆਪਦਾ ਮੋਬਾਈਲ ਨੰਬਰ ਬੋਲਤਾ ਜੀ, ਦੱਸਤਾ। ਇਹਨਾਂ ਟਰੈਕਟਰ ਚੱਲਦੀ ਚ ਆਵਾਜ਼ ਨਹੀਂ ਪਤਾ, ਵੀਰ ਨੂੰ ਸੁਣਿਆ ਨਹੀਂ ਸੀਗਾ ਤੇ ਤਾਂ ਵੀਰ ਨੇ ਨੰਬਰ ਆਦਾ ਦੂਰੀ ਵਾਰ ਆਪਾਂ ਰਿਪੀਟ ਕਰਾਤਾ ਵੀਰ ਤੋਂ। ਤੇ ਆ ਚੱਕ ਲਓ ਜੀ, ਸਕਿੰਟਾਂ ਦੇ ਹਿਸਾਬ ਨਾਲ ਹੀ ਟੋਕਰੀ ਖਾਲੀ ਹੋ ਕੇ ਆ ਗਈ। ਹੁਣ ਇਧਰੋਂ ਫੇਰ ਚੱਲੂ ਕੰਮ। ਆਹ ਬੰਦਾ ਆਪਣਾ ਡਾਕਟਰ ਆ ਜੀ, ਇਹ ਡੰਗਰ ਬੱਚਿਆਂ ਦਾ, ਪਸ਼ੂਆਂ ਦਾ, ਸਾਰਿਆਂ ਦਾ। ਕੋਈ ਵੀ ਇਹ ਤੋਂ ਟੀਕਾ ਟੱਲਾ ਲਵਾ ਸਕਦੇ, ਕੋਈ ਵੀ ਬਿਮਾਰੀ ਹੋਵੇ, ਡਾਕਟਰ ਪਸ਼ੂ ਆਪਣੇ ਪਿੰਡ ਘਰੇ ਆ ਕੇ ਦੇਖ ਕੇ ਸਾਰਾ ਕੁਝ ਕਰਕੇ ਦਵਾਈ ਟੱਲਾ ਬੂਟਾ ਜੋ ਵੀ ਦੇਣਾ ਸਾਰਾ ਦੇ ਕੇ, ਚਾਹੇ ਟੀਕਾ ਲੱਗਣ ਵਾਲਾ ਜਾਂ ਬਿਲਕੁਲ ਜਾਇਜ਼ ਰੇਟ ਦੇ ਵਿੱਚ।
98149 61806।
ਦੁਬਾਰਾ ਫੇਰ ਬੋਲਦੇ।
98149 61806।
ਇਹ ਵੀ ਵੀਰ ਜਗਰਾਵਾਂ ਹਲਕੇ ਦਾ ਹੀ ਆ ਵੀ ਵੀਰ ਡਾਕਟਰ ਆ ਇਹ ਆਪਣਾ ਪਸ਼ੂ। ਜੇ ਕਿਸੇ ਵੀਰ ਭਰਾ ਨੂੰ, ਉਹ ਪਹਿਲਾਂ ਤਾਂ ਗੱਲ ਆ ਵੀ ਮਹਾਰਾਜ ਭਲੀ ਕਰਨ ਕਿਸੇ ਨੂੰ ਇਹ ਜਾਣੀ ਡੰਗਰ ਪਸ਼ੂ ਨੂੰ ਇਹ ਜ਼ਰੂਰਤ ਪਵੇ ਨਾ, ਬਾਈ ਚਾਂਸ ਜੇ ਜ਼ਰੂਰਤ ਪੈਂਦੀ ਵੀ ਆ ਹਨਾ, ਪਤਾ ਨਹੀਂ ਹੁੰਦਾ ਸਮੇਂ ਦਾ, ਤਾਂ ਤੁਸੀਂ ਡਾਕਟਰ ਸਾਹਿਬ ਨੂੰ ਤੁਸੀਂ ਚੇਤੇ ਕਰ ਸਕਦੇ ਆ ਜੀ। ਯਾਨੀ ਕਿ ਸਹੂਲਤਾਂ ਸਾਰੀਆਂ ਹੀ ਆ ਗਈਆਂ, ਆਪਾਂ ਇਹ ਗੱਲ ਕਹਿ ਸਕਦੇ ਆ ਵੀ ਸਹੂਲਤਾਂ ਸਾਰੀਆਂ ਹੀ ਆ ਗਈਆਂ ਨੇ। ਬਾਕੀ ਆਪਣੇ ਡਾਕਟਰ ਸਾਹਿਬ ਕੋਚਰ ਸਾਹਿਬ ਕਹਿ ਦਿੰਦੇ ਆ, ਕੌਂਗੇ ਕਲਾਂ ਤੋਂ ਨੇ ਮੁੰਡੇ ਇਹ ਆਪਣੇ। ਇਹਨਾਂ ਨੂੰ ਨੌਲੇਜ ਜਾਣੀ ਘੋੜੀਆਂ ਘੋੜਿਆਂ ਬਾਰੇ ਪੂਰੀ ਫੁੱਲ ਆ ਜੀ। ਜਿਹੜੀ ਮਰਜ਼ੀ ਤੁਸੀਂ ਜਾਣਕਾਰੀ ਇਹਨਾਂ ਤੋਂ ਲੈ ਸਕਦੇ ਆ। ਨੰਬਰ ਬੋਲਦੇ ਮੁੰਡਾ, ਮੁੰਡਾ ਕੌਂਗੇ ਕਲਾਂ ਤੋਂ ਜੀ ਇਹ।
80549 44568।
ਤੇ ਇਹ ਵੀਰ ਨੂੰ ਤੁਸੀਂ ਸਾਰੇ ਜਾਣਦੇ ਵੀ ਕੋਚਰ ਨਾਂ ਇਹ ਵੀਰ ਦਾ, ਕੋਚਰ ਨਾਂ ਦੇ ਅਸੀਂ ਜਾਣਦੇ।
ਜਸ ਕਿਸੇ ਨੇ ਘੋੜੀ ਘਾੜੀ ਲੈਣੀ ਹੋਵੇ, ਘੋੜਾ ਲੈਣਾ ਹੋਵੇ।
ਉਹ ਇੱਕੋ ਗੱਲ ਹੀ ਆ ਵੀ ਇਹਨੂੰ ਸਾਰਾ ਤਜਰਬਾ, ਜਿਹੜਾ ਕੋਈ ਮਰਜ਼ੀ ਬੰਦੇ ਨਾਲ ਤੁਸੀਂ ਕੰਟੈਕਟ ਕਰ ਸਕਦੇ, ਕੋਈ ਵੀ ਪ੍ਰੋਬਲਮ ਹੋਵੇ, ਕੋਈ ਜਾਣਕਾਰੀ ਲੈਣੀ ਹੋਵੇ, ਤੁਸੀਂ ਡਾਕਟਰ ਸਾਹਿਬ ਤੋਂ ਲੈ ਸਕਦੇ ਆ। ਕੋਚਰ ਸਾਹਿਬ ਕਹਿ ਦਿੰਦੇ ਨੇ, ਡਾਕਟਰ ਕੋਚਰ ਜੀ ਕੌਂਗੇ ਕਲਾਂ ਵਾਲੇ।
ਲਓ ਜੀ, ਟਰਾਲੀ ਲੱਗੀ ਲੈਣ। ਲਓ ਵੀ, ਪੂਰੇ ਟੌਪ ਦੇ ਜਾਨਵਰ ਰੱਖੇ ਹੋਏ ਆ। ਲਓ ਜੀ, ਮਹਿੰਗੀਆਂ ਬਰੀਡਾਂ ਨੇ, ਮਹਿੰਗੀਆਂ ਬਰੀਡਾਂ। ਟਰਾਲੀ ਦਬ ਗਈ ਬਾਈ, ਟਰਾਲੀ ਗਈ ਦਬ।
ਦਬ ਗਈ ਬਾਬਾ। ਹੁਣ ਪਾਉਂਦੇ ਟੋਚਨ।
ਟੋਚਨ ਪੈਣਗੇ ਬਾਈ ਹੁਣ ਟੋਚਨ।
ਇੱਥੋਂ ਭਰਦੇ ਉਹ ਤੇ ਸਿੱਟ ਦੇ। ਬੰਟੇ, ਬੰਟੇ, ਉਹ ਬੰਟੇ, ਇੱਥੋਂ ਚੱਕ ਕੇ ਉਹ ਗਾਂਹ ਕਰ ਦੇ।
ਇਕੱਠਾ ਕਰਨ ਲੱਗ ਗਏ ਹਾਂ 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 ਬਾਈ, ਇੱਥੇ ਰੋਕ, ਇੱਥੇ ਰੋਕ ਬਾਟੀ, ਇੱਥੇ ਜਾਣ ਦੇ ਮਗਰ ਨੂੰ।
ਨਹੀਂ ਨਹੀਂ ਜਾਣਾ, ਇੱਧਰ ਨੂੰ ਆ ਕੇ।
ਕੀ ਕਹਿੰਦਾ?
ਕਹਿੰਦਾ ਇੱਥੋਂ ਹੀ ਜਾਣ ਦੇ, ਮੈਂ ਕਿਹਾ ਇੱਥੋਂ ਹੀ ਜਾਣਾ।
ਟੇਢਾ ਕਰਨ ਨਹੀਂ ਜਾਂਦਾ। ਗਿਆ।
ਇੱਕ ਗੱਡੀ ਸੀਮੈਂਟ ਦੀ ਭੇਜ ਦਿਓ, ਇੱਕ ਬਜਰੀ ਆ ਵੀ ਪਾਉਣਾ ਪੈਣਾ ਕੱਲ।
ਯਾਰ ਕੰਧ ਦਾ ਹੋਵੇ ਨਾ ਦੋਨੇ ਪਾਸਿਆਂ ਦਾ।
ਕਿਹਾ ਸੀ, ਮੈਂ ਕਿਹਾ ਢੇੜ ਦਿੰਦੇ ਆ।
ਬਾਅਦ ਚ, ਬਾਅਦ ਚ।